ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਗੱਲ ਕਰਾਂਗੇ ਸਾਵਣ ਦੇ ਮਹੀਨੇ ਦੇ ਵਿੱਚ ਸਤਿਗੁਰੂ ਜੀ ਅਸਾਂ ਜੀਵਾਂ ਨੂੰ ਕੀ ਉਪਦੇਸ਼ ਦੇ ਰਹੇ ਹਨ ਸਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਉਚਾਰਨ ਕੀਤੇ ਹੋਏ 12 ਮਹਾਂਮਾਂਜ ਜਿਸ ਦੀਆਂ ਆਰੰਭ ਦੀਆਂ ਪੰਕਤੀਆਂ ਹਨ ਸਾਵਣ ਸਰਸਵੀ ਕਾਮਣੀ ਚਰਨ ਕਮਲ ਸਿਉ ਪਿਆਰ ਸਰਸੀ ਸ਼ਬਦ ਦਾ ਅਰਥ ਹੈ ਰਸ ਦੇ ਨਾਲ ਭਰਪੂਰ ਕਾਮਣੀ ਸ਼ਬਦ ਦਾ ਅਰਥ ਹੈ ਇਸਤਰੀ ਜਦੋਂ ਅਸੀਂ ਸਤਿਗੁਰੂ ਜੀ ਦੀ ਬਾਣੀ ਪੜ੍ਹਦੇ ਹਾਂ ਤੇ ਸਤਿਗੁਰੂ ਜੀ ਦੀ ਬਾਣੀ ਦਾ ਉਪਦੇਸ਼ ਹੈ ਇਸ ਜਗ ਮੈਂ ਪੁਰਖ ਏਕ ਹੈ ਹੋਰ ਸਗਲੀ ਨਾਰ ਸਬਾਈ ਇਤਨੇ ਵੀ ਜੀਵ ਹਨ ਇਹ ਸਾਰੇ ਦੇ ਸਾਰੇ ਜੀਵ ਇਸਤਰੀਆਂ ਹਨ ਤੇ ਇਹਨਾਂ ਦਾ ਪਤੀ ਇੱਕ ਪਰਮਾਤਮਾ ਹੈ ਤੇ ਜਿਸ ਵੀ ਜੀਵ ਰੂਪੀ ਇਸਤਰੀ ਦਾ ਪਿਆਰ ਉਸ ਪਰਮਾਤਮਾ ਦੇ ਸੋਹਣੇ ਚਰਣਾ ਕਮਲਾਂ ਦੇ ਨਾਲ ਬਣ ਗਿਆ ਹੈ ਉਸ ਦੇ ਹਿਰਦੇ ਦੇ ਅੰਦਰ ਅਰਸ ਪਰ ਜਾਂਦਾ ਹੈ ਜਿਵੇਂ ਕਿ ਹਾਰਡ ਜੇਠ ਦੀ ਤਪਸ਼ ਦੇ ਨਾਲ ਕਾ ਅਤੇ ਹੋਰ ਬਨਸਪਤੀ ਸੁੱਕ ਤੇ ਕੁਮਲਾ ਜਾਂਦੇ ਹਨ ਤੇ ਜਦੋਂ ਸਾਵਣ ਦੀ ਵਰਖਾ ਹੁੰਦੀ ਹੈ ਤੇ ਇਸ ਦੇ ਨਾਲ ਇਹ ਰਸ ਦੇ ਨਾਲ ਭਰ ਜਾਂਦੇ ਹਨ ਹਰੇ ਭਰੇ ਹੋ ਜਾਂਦੇ ਹਨ ਸਾਰੀ ਬਨਸਪਤੀ ਹਰੀ ਭਰੀ ਹੋ ਜਾਂਦੀ ਹੈ ਸੁੱਕੇ ਹੋਏ ਕੁਮਲਾਏ ਹੋਏ ਰੁੱਖ ਹਰੇ ਹੋ ਜਾਂਦੇ ਹਨ ਸੁੱਕਾ ਹੋਇਆ ਕਾ ਹਰਾ ਭਰਾ ਹੋ ਜਾਂਦਾ ਹੈ ਠੀਕ ਇਸੇ ਹੀ ਤਰ੍ਹਾਂ ਜੀਵ ਦੇ ਹਿਰਦੇ ਦੇ ਅੰਦਰ ਵੀ ਹਰਿਆਵਲ ਖੁਸ਼ੀ ਖੇੜਾ ਤੇ ਆਨੰਦ ਬਣ ਜਾਂਦਾ ਹੈ ਪਰਮਾਤਮਾ ਦੇ ਸੋਹਣੇ ਚਰਣਾ ਕਮਲਾਂ ਦੇ ਨਾਲ ਜੁੜਿਆ ਇੱਕ ਵਾਰ ਦੀ ਗੱਲ ਹੈ ਗੁਰੂ ਨਾਨਕ ਪਾਤਸ਼ਾਹ ਜੀ ਲੰਗਰੇ ਸਨ ਇੱਕ ਤਲਾਬ ਆਇਆ ਬਹੁਤ ਸੋਹਣਾ ਵਾਤਾਵਰਨ ਸੀ ਕੌਲ ਫੁੱਲ ਖੜੇ ਹੋਏ ਸਨ ਪੌਰੇ ਗੁੰਜਾਰਾਂ ਪਾਰੇ ਸਨ ਕੁਝ ਸਮਾਂ ਸਤਗੁਰੂ ਜੀ ਨੇ ਇੱਥੇ ਵਾਤਾਵਰਨ ਦਾ ਆਨੰਦ ਮਾਣਿਆ ਇਹ ਆਗਾਂਤ ਉਪਰ 2 4 6 ਮਹੀਨੇ ਬਾਅਦ ਜਦੋਂ ਫਿਰ ਇੱਥੇ ਆਏ ਤੇ ਹੁਣ ਇਹ ਤਲਾਬ ਜਿਹੜਾ ਸੀ ਸੁੱਕਾ ਹੋਇਆ ਸੀ ਕਾਈ ਜੰਮੀ ਹੋਈ ਸੀ ਉਹ ਜਿਹਾ ਵਾਤਾਵਰਣ ਨਹੀਂ ਸੀ ਤੇ ਇੱਥੇ ਹੁਣ ਠਹਿਰਨ ਨੂੰ ਵੀ ਜੀ ਨਹੀਂ ਸੀ ਕਰ ਰਿਹਾ ਤੇ ਸਤਗੁਰੂ ਜੀ ਨੇ ਇੱਥੇ ਫਿਰ ਇਸ ਸਰੋਵਰ ਦੀ ਜੋ ਹਾਲਤ ਹੋਈ ਹੈ ਉਸ ਦੇ ਬਾਰੇ ਵਿੱਚ ਸਮਝਾਇਆ ਤੇ ਬਚਨ ਕਹੇ ਪੱਬਰ ਤੂੰ ਹਰੀਆਵਲਾ ਕਵਲਾ ਕੰਚਨਵਨ ਕਹਿ ਦੁਖੜੇ ਸੜਿਓ ਹੈ ਕਾਲੀ ਹੋਈ ਆ ਦਿਹੋਰੀ ਐ ਸਰੋਵਰ ਤੂੰ ਤਾਂ ਹਰਾ ਭਰਾ ਸੀ ਬੜੀਆਂ ਰੌਣਕਾਂ ਲਗੀਆਂ ਹੋਈਆਂ ਸਨ ਕੀ ਗੱਲ ਹੋ ਗਈ ਤੈਨੂੰ ਇਹ ਰੋਗ ਕਿਉਂ ਲੱਗ ਗਿਆ ਤੇ ਅੱਗੋਂ ਫਿਰ ਸਰੋਵਰ ਦਾ ਜਵਾਬ ਕੀ ਮਿਲਦਾ ਹੈ ਚਾਣਾ ਪਾਣੀ ਨਾ ਲਹਾ ਜਸਦੀ ਮੇਰਾ ਸੰਗ ਪਾਣੀ ਦੇ ਨਾਲੋਂ ਮੇਰਾ ਨਾਤਾ ਟੁੱਟ ਗਿਆ ਹੈ ਤੇ ਪਾਣੀ ਦੇ ਨਾਲੋਂ ਮੇਰਾ ਨਾਤਾ ਟੁੱਟਣ ਕਰਕੇ ਹੀ ਮੇਰੀ ਇਹ ਹਾਲਤ ਹੋਈ ਹੈ ਇਸੇ ਹੀ ਤਰ੍ਹਾਂ ਇਹ ਜੀਵ ਜਿਹੜਾ ਹੈ ਪਰਮਾਤਮਾ ਦੇ ਚਰਨਾਂ ਨਾਲੋਂ ਵਿਛੜ ਕੇ ਦੁਖੀ ਹੁੰਦਾ ਹੈ ਤੇ ਜਦੋਂ ਇਹ ਸਜੀਵ ਰੂਪੀ ਇਸਤਰੀ ਦਾ ਪਿਆਰ ਪਰਮਾਤਮਾ ਦੇ ਚਰਨਾਂ ਕਮਲਾਂ ਨਾਲ ਬਣ ਜਾਂਦਾ ਹੈ ਤੇ ਇਸ ਦੇ ਹਿਰਦੇ ਅੰਦਰ रस पर ਜਾਂਦਾ ਹੈ ਖੁਸ਼ੀ ਤੇ ਕਿਹੜਾ ਆਨੰਦ ਬਣ ਜਾਂਦਾ ਹੈ ਇਸ ਤੋਂ ਅੱਗੇ ਸਤਿਗੁਰੂ ਜੀ ਬਚਨ ਕਰ ਰਹੇ ਹਨ ਮਨ ਤਨ ਰੱਤਾ ਸੱਚ ਰੰਗ ਇੱਕੋ ਨਾਮ ਆਧਾਰ ਉਹ ਜੀਵ ਦਾ ਮਨ ਔਰ ਤਨ ਸਦਾ ਕੈਮਰਨ ਵਾਲੇ ਪਰਮਾਤਮਾ ਦੇ ਪ੍ਰੇਮ ਵਿੱਚ ਰੰਗਿਆ ਜਾਂਦਾ ਹੈ ਜਿਸ ਨੇ ਪਰਮਾਤਮਾ ਦੀ ਚਰਣਾ ਕਮਲਾਂ ਨਾਲ ਪਿਆਰ ਬਣਾਇਆ ਹੈ ਤੇ ਨਾਮ ਨੂੰ ਆਪਣੀ ਜ਼ਿੰਦਗੀ ਦਾ ਆਸਰਾ ਬਣਾਇਆ ਹੈ ਉਸ ਨੂੰ ਮਾਇਆ ਦੇ ਜਿਤਨੇ ਵੀ ਕੌਤਕ ਹਨ ਉਹ ਸਾਰੇ ਹੀ ਨਾਸ਼ਵੰਤ ੱਸਦੇ ਹਨ ਵਿਖਿਆ ਰੰਗ ਕੋੜਾਵੇਆ ਦਿਸਣ ਸੱਬੇ ਸ਼ਾਰ ਇੱਥੇ ਵਿਖਿਆ ਤੋਂ ਭਾਵ ਹੈ ਵਿਖਿਆ ਰੰਗ ਤੋਂ ਭਾਵ ਹੈ ਮਾਇਆ ਦੇ ਕੌਤਕ ਕੋੜਾਵੇ ਤੋਂ ਭਾਵ ਕੇ ਨਾਸ਼ਵੰਤ ਹੁਣ ਜਦੋਂ ਅਸੀਂ ਮਾਇਆ ਦੀ ਗੱਲ ਕਰਦੇ ਹਾਂ ਤੇ ਸਤਿਗੁਰੂ ਜੀ ਨੇ ਸਮਝਾਇਆ ਹੈ ਕਿ ਇਹ ਮਾਇਆ ਦੀ ਖੇਡ ਜਿੜੀ ਹੈ ਇਹ ਇਸ ਤਰ੍ਹਾਂ ਹੈ ਜਿਵੇਂ ਬੱਦਲਾਂ ਦੀ ਸ਼ਾਨ ਜਿਵੇਂ ਰੁੱਖ ਦੀ ਸ਼ਾਨ ਜਿਵੇਂ ਧੂਏ ਦਾ ਪਹਾੜ ਇਹ ਸਾਰੇ ਮਾਇਆ ਦੇ ਕੌਤਕ ਜਿਹੜੇ ਹਨ ਇਸ ਤਰ੍ਹਾਂ ਹਨ ਜਿਵੇਂ ਹਵਾ ਦਾ ਬੁੱਲਾ ਆਇਆ ਬੱਦਲ ਉੱਡ ਜਾਂਦੀ ਹਨ ਹਵਾ ਦਾ ਝੋਕਾ ਆਇਆ ਤੇ ਕੁੰਗਾ ਜਿਹੜਾ ਹੈ ਉੱਡ ਪੁੱਟ ਜਾਂਦਾ ਹੈ ਠੀਕ ਇਸੇ ਹੀ ਤਰ੍ਹਾਂ ਇਹ ਮਾਇਆ ਦੇ ਕੌਤਕ ਦੇਖਣ ਨੂੰ ਕੁਝ ਹੋਰ ਹਨ ਤੇ ਇਹਨਾਂ ਦੀ ਅਸਲੀਅਤ ਕੁਝ ਹੋਰ ਹੈ ਸਤਿਗੁਰੂ ਜੀ ਸਮਝਾਉਂਦੇ ਹਨ ਜਗ ਜੀਵਨ ਐਸਾ ਸੁਪਨੇ ਜੈਸਾ ਜੀਵਨ ਸੁਪਨ ਸਮਾਨ ਹੈ ਇਹ ਜਗਤਤਾ ਜੀਵਨ ਜਿਹੜਾ ਹੈ ਸੁਪਨੇ ਦੀ ਨਿਆਈ ਹੈ ਇਸ ਕਰਕੇ ਜਿਸ ਨੇ ਨਾਮ ਨੂੰ ਆਧਾਰ ਬਣਾ ਲਿਆ ਹੈ ਜਿਸ ਨੇ ਪਰਮਾਤਮਾ ਦੇ ਚਰਨਾਂ ਨਾਲ ਪਿਆਰ ਪਾਲਿਆ ਹੈ ਉਸ ਨੂੰ ਇਹ ਸਮਝ ਆ ਜਾਂਦੀ ਹੈ ਕਿ ਇਹ ਮਾਇਆ ਦੇ ਕੋਤਕ ਜੜੇ ਹਨ ਇਹ ਨਾਸਵੰਤ ਹਨ ਵਿਕੇ ਆ ਰੰਗ ਖੁੜਾਵਿਆ ਦਿਸਣ ਸਭੇ ਹਾਰ ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧ ਪੀਵਣ ਹਾਰ ਉਸ ਨੂੰ ਆਤਮਿਕ ਜੀਵਨ ਦੇਣ ਵਾਲੀ ਪਰਮਾਤਮਾ ਦੇ ਨਾਮ ਰੂਪੀ ਜਲ ਦੀ ਬੂੰਦ ਪਰਮਾਤਮਾ ਦਾ ਨਾਮ ਸੋਹਣਾ ਲੱਗਦਾ ਹੈ ਤੇ ਗੁਰੂ ਨੂੰ ਮਿਲ ਕੇ ਉਹ ਨਾਮ ਰੂਪੀ ਅੰਮ੍ਰਿਤ ਪੀਂਦਾ ਹੈ। ਵਾਣਤਨ ਪ੍ਰਭ ਸੰਗ ਮੌਲਿਆ ਸਮਰਤ ਪੁਰਖ ਅਪਾਰ ਜਿਹੜਾ ਪਰਮਾਤਮਾ ਸਾਰੀਆਂ ਤਾਕਤਾਂ ਦਾ ਮਾਲਕ ਹੈ ਸਰਵ ਵਿਆਪਕ ਹੈ ਬੇਅੰਤ ਹੈ ਤੇ ਜਿਸ ਦੇ ਕਰਕੇ ਹੀ ਇਹ ਵਣ ਤੇ ਵਣਾਂ ਦੇ ਟੀਲੇ ਭਾਵ ਕਿ ਸਾਰਾ ਸੰਸਾਰ ਜਿਹੜਾ ਹੈ ਫਿੜਿਆ ਹੋਇਆ ਵਾਣ ਤਨ ਪ੍ਰਭ ਸੰਗ ਮੋਲਿਆ ਸਮਰਥ ਪੁਰਖ ਆਪਾਰ ਉਸ ਪਰਮਾਤਮਾ ਨੂੰ ਮਿਲਣ ਵਾਸਤੇ ਮੇਰਾ ਵੀ ਮਨ ਤਾੰਗਦਾ ਹੈ ਪਰ ਉਸ ਦਾ ਮਿਲਾਪ ਹੁੰਦਾ ਹੈ ਉਸ ਦੀ ਬਖਸ਼ਿਸ਼ ਦੇ ਨਾਲ ਹਰ ਮਿਲਣ ਨੂੰ ਮਨ ਲੋਚਦਾ ਕਰਮ ਮਿਲਾਵਨ ਹਾਰ ਕਰਮ ਸ਼ਬਦ ਦਾ ਅਰਥ ਹੈ ਬਖਸ਼ਿਸ਼ ਤੇ ਪਰਮਾਤਮਾ ਦੀ ਬਖਸ਼ਿਸ਼ ਪ੍ਰਾਪਤ ਕਰਨ ਵਾਸਤੇ ਜੀਵ ਨੂੰ ਆਪਣੇ ਮਨ ਦੀ ਚਤੁਰਾਈ ਮਨ ਦੀ ਚਲਾਕੀ ਤੇ ਸਿਆਣਪ ਇੱਕ ਪਾਸੇ ਰੱਖ ਕੇ ਸੱਚੇ ਮਨੋਂ ਪਰਮਾਤਮਾ ਨੂੰ ਆਤਮਿਕ ਸਮਰਪਣ ਕਰਨਾ ਪਵੇਗਾ ਪਰਮਾਤਮਾ ਦੀ ਬਖਸ਼ਿਸ਼ ਪ੍ਰਾਪਤ ਕਰਨ ਵਾਸਤੇ ਬਿਨਾ ਪਰਮਾਤਮਾ ਦੀ ਬਖਸ਼ਿਸ਼ ਤੋਂ ਇਹ ਜੀਵ ਜਿੰਨਾ ਵੱਡਾ ਹੋ ਜਾਵੇ ਮਹਾਨ ਹੋ ਜਾਵੇ ਨਾਮ ਨਾ ਘਟ ਲਵੇ ਪਰ ਪਰਮਾਤਮਾ ਦੇ ਦਰਬਾਰ ਵਿੱਚ ਇੱਕ ਕੀੜੇ ਤੋਂ ਵੱਧ ਉਸ ਦੀ ਕੋਈ ਪਾਇਆ ਨਹੀਂ ਜਪਜੀ ਸਾਹਿਬ ਜੀ ਦੀ ਸਤਵੀਂ ਪੌੜੀ ਦੇ ਅੰਦਰ ਸਤਿਗੁਰੂ ਜੀ ਨੇ ਪਰਮਾਤਮਾ ਦੀ ਬਖਸ਼ਿਸ਼ ਦੇ ਬਾਰੇ ਵਿੱਚ ਸਮਝਾਇਆ ਹੈ ਜੇ ਜੁਗ ਚਾਰੇ ਆਰਜਾ ਹੋਰ ਦਸਾਉਣੀ ਹੋਏ ਨਵਾਂ ਖੰਡਾਂ ਵਿੱਚ ਜਾਣੀ ਹੈ ਨਾਲ ਚੱਲੇ ਸਭ ਕੋਈ ਚੰਗਾ ਨਾਮ ਰਖਾਏ ਕੇ ਜਸ ਕੀਰਤ ਜਗਲੇ ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੇ ਕੀ ਈਟਾ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ ਨਦਰ ਸ਼ਬਦ ਦਾ ਅਰਥ ਹੈ ਮਿਹਰ ਬਖਸ਼ਿਸ਼ ਕਿਰਪਾ ਮਨੁੱਖ ਚਾਰ ਜੁਗਾਂ ਨੂੰ 10 ਦੇ ਨਾਲ ਗੁਣਾ ਕਰ ਲਈਏ ਤੇ ਇੰਨੀ ਉਮਰ ਬਧਾ ਲਵੇ ਸਾਰੇ ਸੰਸਾਰ ਦੇ ਵਿੱਚ ਪ੍ਰਸਿੱਧੀ ਤੇ ਨਾਮ ਨਾ ਖੱਟ ਲਵੇ ਸਾਰਾ ਸੰਸਾਰ ਇਸ ਦੇ ਹੁਕਮ ਵਿੱਚ ਚੱਲਦਾ ਹੋਵੇ ਪਰ ਜੇਕਰ ਪ੍ਰਮਾਤਮਾ ਦੀ ਮਿਹਰ ਬਖਸ਼ਿਸ਼ ਕਿਰਪਾ ਨਦਰ ਤੋਂ ਇਨਾ ਤੇ ਸਖਣਾ ਤੇ ਵਾਹਣਾ ਹੈ ਤੇ ਉਸ ਦਾ ਕੌਡੀ ਮੁੱਲ ਨਹੀਂ ਇਸ ਤੋਂ ਅੱਗੇ ਸਤਿਗੁਰੂ ਜੀ ਬਚਨ ਕਰ ਰਹੇ ਹਨ ਜਿਨਿ ਸਕੀਏ ਪ੍ਰਭ ਪਾਇਆ ਹੋ ਤਿਨ ਕੈ ਸਦ ਬਲਹਾਰ ਜਿਨ੍ਹਾਂ ਨੇ ਪਰਮਾਤਮਾ ਦਾ ਮਿਲਾਪ ਪ੍ਰਾਪਤ ਕਰ ਲਿਆ ਹੈ ਮੈਂ ਉਹਨਾਂ ਤੋਂ ਸਦਾ ਹੀ ਬਲਹਾਰ ਤੇ ਸਦਕੇ ਜਾਂਦਾ ਨਾਨਕ ਹਰਜੀ ਮਯਾਕਾਰ ਸ਼ਬਦ ਸਵਾਰਨ ਹਾਰ ਸਤਿਗੁਰੂ ਜੀ ਸਮਝਾਉਂਦੇ ਹਨ ਪਰਮਾਤਮਾ ਮਿਹਰ ਕਰਕੇ ਗੁਰੂ ਦੇ ਸ਼ਬਦ ਦੇ ਰਾਹੀਂ ਜੀਵ ਨੂੰ ਸਵਾਰਦਾ ਤੇ ਸ਼ਿੰਗਾਰਦਾ ਸਾਵਣ ਤੇ ਨਾ ਸੁਹਾਗਣੀ ਜਿਨ ਰਾਮ ਨਾਮ ਔਰ ਹਾਰ ਉਹ ਵੱਡੇ ਭਾਗਾ ਵਾਲੇ ਜੀਵ ਹਨ ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਦਾ ਗਲ ਦੇ ਵਿੱਚ ਹਿਰਦੇ ਵਿੱਚ ਹਾਰ ਫਰੋਇਆ ਹੋਇਆ ਹੈ ਹੋਈਆਂ ਫੁੱਲਾਂ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ